SadeAala Radio ਤੇ ਸਾਰਿਆਂ ਦਾ ਸਵਾਗਤ ਹੈ ਜੀ। ਪਿਆਰ ਭਰੀ ਤੇ ਨਿੱਘੀ ਸਤਿ ਸ਼੍ਰੀ ਅਕਾਲ। ਮੈਂ ਹਾਂ ਹਰਮਨਪ੍ਰੀਤ ਕੌਰ ਤੇ ਖਬਰਾਂ ਲੈ ਕੇ ਹਰ ਰੋਜ਼ ਦੀ ਤਰ੍ਹਾਂ ਹਾਜ਼ਰ ਹਾਂ। ਗੱਲਬਾਤ ਕਰਾਂਗੇ ਸੀਨੀਅਰ ਪੱਤਰਕਾਰ swarntehna ਜੀ ਦੇ ਨਾਲ, ਉਹਨਾਂ ਤੋਂ ਜਾਣਾਂਗੇ Punjab ਦਾ ਤੇ ਦੇਸ਼ ਦੁਨੀਆ ਦਾ ਹਾਲ ਚਾਲ। ਟਹਿਣਾ ਸਰ, ਬਹੁਤ ਬਹੁਤ ਸਵਾਗਤ ਹੈ ਜੀ ਪ੍ਰੋਗਰਾਮ 'ਚ।
ਬੜੀ ਮਿਹਰਬਾਨੀ ਜੀ, ਤੁਹਾਡਾ ਬਹੁਤ ਬਹੁਤ ਧੰਨਵਾਦ ਤੇ SadeAala Radio ਸੁਣਨ ਵਾਲੇ ਸਾਡੇ ਸਾਰੇ ਹੀ ਪਰਿਵਾਰਕ ਮੈਂਬਰਾਂ ਨੂੰ ਸਤਿ ਸ਼੍ਰੀ ਅਕਾਲ।
ਸਰ, ਸਭ ਤੋਂ ਪਹਿਲਾਂ ਗੱਲ ਕਰਦੇ ਹਾਂ ਜੀ ਮਹਾਨ ਤਬਲਾ ਵਾਦਕ ਜ਼ਾਕਿਰ ਹੁਸੈਨ ਹੋਰਾਂ ਦੀ। ਤਿਹੱਤਰ ਸਾਲ ਦੀ ਉਮਰ ਦੇ ਵਿੱਚ ਇਸ ਜਹਾਨ ਨੂੰ ਅਲਵਿਦਾ ਕਹਿ ਗਏ ਨੇ ਜੀ।
ਬਿਲਕੁਲ ਜੀ ਬਿਲਕੁਲ, ਜ਼ਾਕਿਰ ਹੁਸੈਨ ਸਾਹਿਬ ਜਿਹੜੇ ਕਿ ਬਹੁਤ ਮਹਾਨ ਤਬਲਾ ਵਾਦਕ ਸੀ, ਤਿਹੱਤਰ ਸਾਲ ਦੀ ਉਮਰ ਦੇ ਵਿੱਚ ਉਹਨਾਂ ਦੀ ਮੌਤ ਹੋਈ ਜੀ ਅਮਰੀਕਾ ਦੇ ਸਾਨ ਫਰਾਂਸਿਸਕੋ ਦੇ ਵਿੱਚ। ਉਹਨਾਂ ਦੀ ਮੌਤ ਤੋਂ ਬਾਅਦ ਜਿਹੜਾ ਕਲਾ ਖੇਤਰ ਆ ਉਹਦੇ ਵਿੱਚ ਇੱਕਦਮ ਸੁੰਨ ਪਸਰ ਗਈ ਆ, ਕਿਉਂਕਿ ਉਹ ਬਹੁਤ ਵੱਡੇ ਤਬਲਾ ਵਾਦਕ ਸਨ। ਕਿਉਂਕਿ ਉਹਨਾਂ ਦੀ ਮੌਤ ਆ ਜਿਹੜੀ ਉਹ ਅਮਰੀਕਾ ਦੇ ਵਿੱਚ ਹੋਈ ਆ ਤੇ ਇਹ ਵੀ ਦੱਸਿਆ ਜਾ ਰਿਹਾ ਵੀ ਸ਼ਾਇਦ ਉਹਨਾਂ ਦੀ ਮੌਤ ਦੋ ਦਿਨ ਪਹਿਲਾਂ ਹੋ ਗਈ ਸੀ, ਪਰ ਕਿਸੇ ਕਾਰਨ ਕਰਕੇ ਪਰਿਵਾਰ ਆ ਜਿਹੜਾ ਉਹਨੇ ਗੱਲ ਇਹ ਬਾਅਦ ਦੇ ਵਿੱਚ ਨਸ਼ਰ ਕੀਤੀ ਹੈ, ਜਿੰਨੀ ਕੁ ਜਾਣਕਾਰੀ ਮਿਲੀ ਆ। ਖੈਰ ਗੱਲ ਹੈ ਜੀ ਕਿ ਉਹਨਾਂ ਨੂੰ ਦੁਨੀਆ ਜਾਣਦੀ ਸੀ ਵੀ ਭਾਈ ਤਬਲਾ ਵਾਦਨ ਦੇ ਖੇਤਰ ਦੇ ਵਿੱਚ ਇਹਨਾਂ ਦਾ ਕਿੰਨਾ ਵੱਡਾ ਨਾਂ। ਤੇ ਉਸ ਤੋਂ ਅਗਲੀ ਗੱਲ ਹੈ ਜੀ ਕਿ Bharat ਦੇ ਵਿੱਚ ਸਭ ਤੋਂ ਵੱਡਾ ਪੁਰਸਕਾਰ ਅੱਜ ਤੱਕ ਦਾ ਹੈਗਾ ਜੀ Bharat ਰਤਨ। Bharat ਰਤਨ ਤੋਂ ਥੱਲੇ ਆਉਂਦਾ ਜੀ ਪਦਮ ਪੁਰਸਕਾਰ। ਪਦਮ ਪੁਰਸਕਾਰ ਹੁੰਦੇ ਤਿੰਨ ਤਰ੍ਹਾਂ ਦੇ, ਪਦਮ ਸ਼੍ਰੀ, ਪਦਮ ਭੂਸ਼ਣ ਤੇ ਪਦਮ ਵਿਭੂਸ਼ਣ। ਤੇ ਇਹ ਤਿੰਨੇ ਹੀ ਮਿਲੇ ਸੀ ਜ਼ਾਕਿਰ ਹੁਸੈਨ ਸਾਹਿਬ ਨੂੰ। ਪਦਮ ਸ਼੍ਰੀ ਵੀ ਮਿਲਿਆ ਸੀ, ਪਦਮ ਭੂਸ਼ਣ ਵੀ ਮਿਲਿਆ ਸੀ, ਪਦਮ ਵਿਭੂਸ਼ਣ ਵੀ ਮਿਲਿਆ ਸੀ। ਮਤਲਬ ਇਹ ਹੈ ਕਿ ਉਹਨਾਂ ਦੀ ਕਲਾ ਇੰਨੀ ਵੱਡੀ ਸੀ ਕਿ ਉਹਨਾਂ ਨੂੰ ਇਹ ਤਿੰਨੇ ਪੁਰਸਕਾਰ ਹੀ ਮਿਲੇ ਸੀ। ਪਰ ਬਿਮਾਰ ਸੀ, ਪਿਛਲੇ ਕਾਫੀ ਲੰਮੇ ਸਮੇਂ ਤੋਂ ਕਹਿੰਦੇ ਬਿਮਾਰ ਚੱਲਦੇ ਸੀ ਤੇ ਹੁਣ ਉਹਨਾਂ ਨੇ ਦਮ ਤੋੜਤਾ। ਉਹਨਾਂ ਨੂੰ ਸਾਹ ਲੈਣ ਦੇ ਵਿੱਚ ਤਕਲੀਫ ਸੀ, ਕੁਝ ਕੁ ਹੋਰ ਸਿਹਤ ਦੀਆਂ ਸਮੱਸਿਆਵਾਂ ਸੀ। ਸੋ ਉਹਨਾਂ ਦੇ ਜਾਣ ਦੇ ਉੱਤੇ ਤੇ ਦੁਨੀਆ ਭਰ ਦੇ ਲੋਕਾਂ ਨੇ ਜਿਹੜੇ ਸੰਗੀਤ ਪ੍ਰੇਮੀ ਉਹਨਾਂ ਨੇ ਦੁੱਖ ਮਨਾਇਆ ਤੇ Bharat ਦੇ ਸਿਖਰਲੇ ਨੇਤਾ ਜਿਹੜੇ, ਸਿਖਰਲੇ ਕਲਾਕਾਰ ਆ ਜਿਹੜੇ, ਸਿਖਰਲੇ ਜਿਹੜੇ ਵੱਖ-ਵੱਖ ਖੇਤਰਾਂ ਦੇ ਵਿੱਚ ਨਾਮਣਾ ਖੱਟਣ ਵਾਲੇ ਲੋਕ ਆ, ਉਹਨਾਂ ਵੱਲੋਂ ਦੁੱਖ ਦਾ ਇਜ਼ਹਾਰ ਕੀਤਾ ਗਿਆ ਜੀ।
ਜੀ ਬਿਲਕੁਲ। ਤੇ ਟਹਿਣਾ ਸਾਹਿਬ, ਹੁਣ ਕਿਸਾਨੀ ਦੀ ਗੱਲ ਕਰਦੇ ਹਾਂ ਜੀ। ਹਰਸਿਮਰਤ ਕੌਰ ਬਾਦਲ ਹੋਰਾਂ ਦੇ ਵੱਲੋਂ ਕਹਿੰਦੇ ਸੰਸਦ ਦੇ ਵਿੱਚ ਕਿਸਾਨੀ ਮੁੱਦਾ ਚੁੱਕਿਆ ਗਿਆ ਹੈ। ਇਸ ਵੇਲੇ ਨਾਲ ਦੀ ਨਾਲ ਇਹ ਵੀ ਦੱਸ ਦਿਓ ਜੀ ਵੀ ਜਗਜੀਤ ਸਿੰਘ Dallewal ਹੋਰਾਂ ਦਾ ਕੀ ਹਾਲ ਹੈ, ਕੀ ਚੱਲ ਰਿਹਾ ਹੈ?
ਦੇਖੋ ਜੀ, ਜਗਜੀਤ ਸਿੰਘ Dallewal ਨੇ ਜਿਹੜੇ, ਉਹਨਾਂ ਦਾ ਅੱਜ ਮਰਨ ਵਰਤ ਆ ਜਿਹੜਾ ਉਹ ਬਾਈਵੇਂ ਦਿਨ ਦੇ ਵਿੱਚ ਦਾਖਲ ਹੋ ਗਿਆ। ਤੇ ਆਪਾਂ ਦੇਖ ਕਿ ਜੇਕਰ ਇੱਕ ਬੰਦਾ ਕੋਈ ਮਰਨ ਵਰਤ ਤੇ ਬੈਠਾ ਤੇ ਉਹਦੀ ਕੋਈ ਸਾਰ ਨਹੀਂ ਲੈ ਰਿਹਾ ਤਾਂ ਉਹ ਸਿਹਤ ਪੱਖੋਂ ਕਿਵੇਂ ਹੋਊਗਾ? ਤੁਸੀਂ ਦੇਖੋ, ਬਾਈ ਦਿਨ ਤੋਂ ਜਿਹਨੇ ਪਾਣੀ ਤੋਂ ਬਿਨਾਂ ਕੁਝ ਨਾ ਖਾਧਾ ਹੋਵੇ, ਕੁਝ ਨਾ ਪੀਤਾ ਹੋਵੇ, ਤੇ ਉਸ ਬੰਦੇ ਦੀ ਸਿਹਤ ਕਿੱਦਾਂ ਦੀ ਹੋਊਗੀ? ਜਗਜੀਤ ਸਿੰਘ Dallewal ਜਿਹੜੇ, ਉਹਨਾਂ ਦਾ ਮਰਨ ਵਰਤ ਤੁੜਵਾਉਣ ਦੇ ਲਈ ਸਰਕਾਰਾਂ ਦੇ ਵੱਲੋਂ ਕੋਈ ਯਤਨ ਨਹੀਂ ਕੀਤਾ ਜਾ ਰਿਹਾ। ਹਾਲੇ ਤੱਕ ਨਾ ਕੇਂਦਰ ਦੀ ਸਰਕਾਰ ਨਾ ਸੂਬੇ ਦੀ ਸਰਕਾਰ ਇਸ ਮਸਲੇ ਦੇ ਵਿੱਚ ਕੋਈ ਖਿਆਲ ਨਹੀਂ ਕਰ ਰਹੀ। ਤੇ ਜਗਜੀਤ ਸਿੰਘ Dallewal ਨੇ ਜਿਹੜੇ, ਉਹਨਾਂ ਦੇ ਮਰਨ ਵਰਤ ਨੂੰ ਤੁੜਵਾਉਣ ਦੇ ਲਈ ਕੇਂਦਰ ਦੀ ਸਰਕਾਰ ਕੋਈ ਮੰਗਾਂ ਮੰਨ ਕੇ ਵੀ ਨਹੀਂ ਰਾਜੀ। ਤੇ ਨਵੀਂ ਵੱਡੀ ਗੱਲ ਇਹ ਆ ਵੀ ਜਗਜੀਤ ਸਿੰਘ Dallewal ਜਿਹੜੇ, ਉਹਨਾਂ ਨੇ ਕਿਹਾ ਜੀ ਕਿ ਮੇਰੀ ਭਾਵੇਂ ਮੌਤ ਕੱਲ੍ਹ ਨੂੰ ਹੋ ਜਾਏ ਤੇ ਭਾਵੇਂ ਇੱਕ ਘੰਟੇ ਦੇ ਵਿੱਚ ਹੋ ਜਾਏ, ਮੈਂ ਕੁਝ ਨਹੀਂ ਖਾਣਾ, ਕਿਉਂਕਿ ਹਰ ਰੋਜ਼ ਕਿਸਾਨ ਖੁਦਕੁਸ਼ੀਆਂ ਕਰ ਰਹੇ ਆ। ਮੇਰੀ ਮੌਤ ਉਹਨਾਂ ਦੀ ਮੌਤ ਨਾਲੋਂ ਵੱਡੀ ਨਹੀਂ ਆ, ਮੇਰੀ ਮੌਤ ਉਹਨਾਂ ਦੀ ਮੌਤ ਨਾਲੋਂ ਅਹਿਮੀਅਤ ਵਾਲੀ ਨਹੀਂ ਆ। ਅਗਲੀ ਗੱਲ ਇਹ ਜੀ ਕਿ ਦੇਖੋ, ਹਿਲਜੁਲ ਤਾਂ ਹੋਈ ਆ ਖਨੌਰੀ ਬਾਰਡਰ ਤੇ, ਵੱਡੀ ਗਿਣਤੀ ਦੇ ਵਿੱਚ ਜਿਹੜੇ ਕਿਸਾਨ ਨੇ ਜਾਂ ਵੱਖ-ਵੱਖ ਹੋਰ ਸ਼ਖਸੀਅਤਾਂ ਉਹਨਾਂ ਨੇ ਪਹੁੰਚਣਾ ਸ਼ੁਰੂ ਕੀਤਾ। ਜਿਵੇਂ ਕਿ ਕੱਲ੍ਹ ਵੀ ਕਈ ਹਸਤੀਆਂ ਗਈਆਂ ਇੱਥੇ, ਵਿਨੇਸ਼ ਫੋਗਾਟ ਹੋਰੀ ਵੀ ਗਏ, ਰਕੇਸ਼ ਟਿਕੈਤ ਹੋਰੀ ਵੀ ਪਹੁੰਚੇ ਆ, ਬੱਬੂ ਮਾਨ ਹੋਰੀ ਵੀ ਪਹੁੰਚੇ ਆ, ਆਰਨੀਤ ਵੀ ਪਹੁੰਚਿਆ, ਇਹਦੇ ਵਿੱਚ ਹੋਰ ਕਈ ਵੱਡੀਆਂ ਹਸਤੀਆਂ ਗਈਆਂ। ਪਰ ਜਿਹੜੀ ਮੁੱਦੇ ਦੀ ਗੱਲ ਆ, ਮੁੱਦੇ ਦੀ ਗੱਲ ਦੇ ਉੱਤੇ ਨਾ ਕੋਈ ਸਰਕਾਰ ਆ ਰਹੀ ਹੈ ਤੇ ਨਾ ਉਹਦਾ ਮਾਨਾ ਮੇਰਾ ਖਿਆਲ ਆਉਣ ਦਾ। ਤੇ ਹਾਲੇ ਤੱਕ ਤਾਂ ਰੌਲਾ ਰੱਪਾ ਹੀ ਹੈ। ਪਰ ਉੱਧਰ ਇਹ ਪਤਾ ਲੱਗਾ ਜੀ ਕਿ ਕੱਲ੍ਹ ਨੂੰ ਯਾਨੀ ਕਿ ਅਠਾਰਾਂ ਤਰੀਕ ਨੂੰ ਤੇ ਜਿਹੜੇ ਕਿਸਾਨ ਨੇ Punjab ਦੇ ਵਿੱਚ ਉਹਨਾਂ ਨੇ ਬਾਰਾਂ ਤੋਂ ਲੈ ਕੇ ਦੁਪਹਿਰੇ ਤਿੰਨ ਵਜੇ ਤੱਕ ਰੇਲਾਂ ਰੋਕਣੀਆਂ ਤੇ ਉਹ ਕਹਿੰਦੇ ਜੀ ਕਿ ਅਸੀਂ ਕੇਂਦਰ ਦੀ ਸਰਕਾਰ ਦੇ ਉੱਤੇ ਦਬਾਅ ਬਣਾਵਾਂਗੇ। ਲੰਘੇ ਕੱਲ੍ਹ ਯਾਨੀ ਕਿ ਸੋਲਾਂ ਤਰੀਕ ਨੂੰ ਤੇ ਇਹ ਪਤਾ ਲੱਗਾ ਜੀ ਕਿ Punjab ਨੂੰ ਛੱਡ ਕੇ Bharat ਦੇ ਕਈ ਸੂਬਿਆਂ ਵਿੱਚ ਕਿਸਾਨਾਂ ਨੇ ਟਰੈਕਟਰ ਮਾਰਚ ਕੀਤਾ। ਸੋ ਇਸ ਤਰੀਕੇ ਦੇ ਨਾਲ ਆ, ਪਰ ਕਿਸਾਨ ਜਥੇਬੰਦੀਆਂ ਦੇ ਵਿੱਚ ਏਕੇ ਦੀ ਘਾਟ ਵੀ ਆ। ਰੁਲਦੂ ਸਿੰਘ ਮਾਨਸਾ ਨੇ ਇਹ ਗੱਲ ਕਹੀ ਹੈ ਵੀ Dallewal ਕਿਹੜਾ ਸਾਨੂੰ ਪੁੱਛ ਕੇ ਪਿਆ, ਉਹਨੇ ਨਹੀਂ ਕੁਝ ਖਾਣਾ ਪੀਣਾ ਉਹਦੀ ਮਰਜ਼ੀ ਆ, ਜਾਂ ਸਾਨੂੰ ਪੁੱਛਿਆ ਹੁੰਦਾ ਫਿਰ ਉਹ ਮਰਨ ਵਰਤ ਤੈਅ ਕੀਤਾ ਹੁੰਦਾ ਫਿਰ ਤਾਂ ਹੈ। ਤੇ ਜੇਕਰ ਹੁਣ ਇਹ ਗੱਲ ਕਹੀ ਜਾਂਦੇ ਲੋਕ ਵੀ ਭਾਈ ਇਹ ਜਾਂਦੇ ਕਿਉਂ ਨਹੀਂ, ਜਾਂਦੇ ਕਿਉਂ ਨਹੀਂ, ਅਸੀਂ ਕਿਉਂ ਜਾਈਏ, ਜਦੋਂ ਸਾਡੇ ਨਾਲ ਪੁੱਛ ਕੇ ਰਾਏ ਕਰਕੇ ਹੀ ਨਹੀਂ ਕੋਈ ਫੈਸਲਾ ਕੀਤਾ। ਉਹਨਾਂ ਨੇ ਤਾਂ ਇਹ ਗੱਲ ਕਹੀ ਹੈ Dallewal ਆਪਣਾ ਮਰਨ ਵਰਤ ਤੋੜੇ, ਬਾਕੀ ਜਥੇਬੰਦੀਆਂ ਨਾਲ ਮੀਟਿੰਗ ਕਰੇ, ਫਿਰ ਆਪਾਂ ਇਕੱਠੇ ਹੋ ਕੇ ਸੰਘਰਸ਼ ਦੇ ਬਾਰੇ ਯੋਜਨਾ ਉਲੀਕਦੇ ਆ। ਸੋ ਕਹਿਣ ਦਾ ਭਾਵ ਇਹ ਜੇ ਕਿ ਜਥੇਬੰਦੀਆਂ ਦੇ ਵਿੱਚ ਵਿਚਾਰਧਾਰਕ ਮਤਭੇਦ ਜਿਵੇਂ ਪਹਿਲਾਂ ਸੀ ਉਵੇਂ ਅੱਜ ਵੀ ਆ, ਪਰ Dallewal ਹੋਰੀ ਡਟੇ ਹੋਏ ਆ। ਲੋਕਾਂ ਦੇ ਵਿੱਚ ਇਸ ਗੱਲ ਦਾ ਦਰਦ ਆ ਵੀ ਜੇ ਮੰਨ ਲਓ Dallewal ਨੂੰ ਕੁਝ ਹੋ ਜਾਂਦਾ ਤੇ ਫਿਰ ਇਹਨਾਂ ਜਿਹੜੀਆਂ ਜਥੇਬੰਦੀਆਂ ਨੇ ਜਾਂ ਇਹਨਾਂ ਸਰਕਾਰਾਂ ਨੇ ਤੇ ਇਹ ਗੱਲ ਕਹਿਣੀ ਕਿ ਇਸ ਦਾ ਕਿਸਾਨੀ ਦੀਆਂ ਹਰ ਮੰਗਾਂ ਦੇ ਉੱਤੇ ਗੌਰ ਕਰਦੇ ਆ, ਪਰ ਉਦੋਂ ਸਾਡੇ ਕੋਲੇ ਬੰਦਾ ਨਹੀਂ ਹੋਣਾ ਤੇ ਫਿਲਹਾਲ ਇਹ ਗੌਰ ਨਹੀਂ ਕਰਦੇ। ਰੁਲਦੂ ਸਿੰਘ ਮਾਨਸਾ ਨੇ ਤਾਂ ਇਹ ਵੀ ਗੱਲ ਕਹੀ ਹੈ ਕਿ ਸਰਵਣ ਸਿੰਘ ਪੰਧੇਰ ਤੇ ਉਧਰ jagjitsinghdalewal, ਇਹਨਾਂ ਦੀ ਵੀ ਆਪਸ ਦੇ ਵਿੱਚ ਸੁਰ ਨਹੀਂ ਮਿਲਦੀ, ਕਿਉਂਕਿ Dallewal ਮਰਨ ਵਰਤ ਤੇ ਆ ਤੇ ਪੰਧੇਰ ਕਹਿ ਦਿੰਦਾ ਤੀਜੇ ਕੁ ਦਿਨ ਵੀ ਆਪਾਂ ਟਰੈਕਟਰ ਲੈ ਕੇ ਨਹੀਂ ਜਾਂਦੇ ਤੇ ਚਲੋ ਆਪਾਂ ਪੈਦਲ ਜਾਂਦੇ ਹਾਂ, ਦਿੱਲੀ ਵੱਲ ਜਾਂਦੇ ਹਾਂ। ਉਹਨਾਂ ਨੇ ਕਿਹਾ ਜੀ ਕਿ ਇਹ ਜੇਕਰ ਇੱਕ ਹੋਣ ਤਾਂ ਗੱਲ ਬਣਦੀ ਆ। ਸੋ ਜਥੇਬੰਦੀਆਂ ਦੇ ਵਿੱਚ ਏਕੇ ਦੀ ਘਾਟ ਪਹਿਲਾਂ ਵੀ ਸੀ ਤੇ ਹੁਣ ਵੀ ਹੈਗੀ ਆ।
ਬਿਲਕੁਲ ਸਹੀ ਕਿਹਾ ਤੁਸੀਂ ਟਹਿਣਾ ਸਾਹਿਬ, ਇਹ ਜੇ ਏਕਾ ਹੋਏਗਾ ਤੇ ਆਪਣੀ ਗੱਲ ਮਨਵਾ ਸਕਦੇ ਨੇ, ਨਹੀਂ ਤਾਂ ਬਹੁਤ ਮੁਸ਼ਕਲ ਲੱਗਦਾ ਹੈ। ਖੈਰ ਅੱਗੇ ਵਧਦੇ ਹਾਂ, ਗੱਲ ਕਰਦੇ ਹਾਂ ਹੁਣ ਐਡਵੋਕੇਟ ਹਰਜਿੰਦਰ ਸਿੰਘ ਧਾਮੀ ਕਸੂਤੇ ਫਸਦੇ ਹੋਏ ਨਜ਼ਰ ਆ ਰਹੇ ਨੇ। ਬੀਬੀ ਜਗੀਰ ਕੌਰ ਹੋਰਾਂ ਦੇ ਬਾਰੇ ਚ ਕਹਿੰਦੇ ਅਪਸ਼ਬਦ ਬੋਲੇ ਨੇ।
ਹਾਂ ਬਿਲਕੁਲ ਜੀ ਬਿਲਕੁਲ, ਉਹਨਾਂ ਨੇ ਮਾੜੀ ਗੱਲ ਕੀਤੀ ਉਹਨਾਂ ਨੇ। ਦੇਖੋ ਗੱਲ ਇਹ ਵੀ ਕੋਈ ਵੀ ਬੰਦਾ ਹੋਵੇ ਉਹਨੂੰ ਕਿਸੇ ਦੇ ਵੀ ਬਾਰੇ ਇੱਦਾਂ ਦੇ ਮਾੜੇ ਸ਼ਬਦਾਂ ਦੀ ਵਰਤੋਂ ਕਰਨ ਦਾ ਅਧਿਕਾਰ ਨਹੀਂ ਆ। ਤੇ ਜੇਕਰ ਧਾਮੀ ਸਾਹਿਬ ਵਰਗਾ ਕੋਈ ਵਿਅਕਤੀ ਆ ਜਿਹਦੇ ਉੱਤੇ ਸਾਨੂੰ ਸਿੱਖ ਕੌਮ ਨੂੰ ਮਾਣ ਆ, ਜਿਹੜੇ ਕਿ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਦੇ ਪ੍ਰਧਾਨ ਆ, ਜੇਕਰ ਉਹ ਨੀਵੇਂ ਪੱਧਰ ਦੀ ਗੱਲਬਾਤ ਕਰਨਗੇ ਤਾਂ ਫਿਰ ਇਹਨਾਂ ਦੇ ਉੱਤੇ ਆਮ ਨਾਲੋਂ ਵੱਧ ਹੈਰਾਨੀ ਹੋਣੀ ਕੁਦਰਤੀ ਆ। ਤੇ ਉਹਨਾਂ ਨੇ ਇਹ ਹੈਰਾਨੀ ਪੈਦਾ ਕਰਤੀ ਆ, ਕਿਉਂਕਿ ਉਹਨਾਂ ਨੇ ਜਿਸ ਤਰੀਕੇ ਦੇ ਨਾਲ ਇੱਕ ਫੋਨ ਕਰਤਾ ਦੇ ਨਾਲ ਗੱਲਬਾਤ ਕੀਤੀ ਹੈ, ਕੋਈ ਬੰਦਾ ਉਹਨਾਂ ਨੂੰ ਫੋਨ ਕਰਦਾ, ਉਹ ਫੋਨ ਦੇ ਉੱਤੇ ਫਿਰ ਗਾਲਾਂ ਕੱਢਣ ਲੱਗ ਜਾਂਦੇ ਆ। ਉਹ ਇਹ ਗੱਲ ਕਹਿੰਦੇ ਵੀ ਜਗ- ਬੀਬੀ ਜਗੀਰ ਕੌਰ ਤਾਂ ਇੱਦਾਂ ਦੀ ਔਰਤ ਆ, ਫਲਾਣਾ ਢਿੰਗੜਾ ਇੱਦਾਂ, ਇਸ ਗੁੱਸੇ ਦੇ ਵਿੱਚ ਆ ਕੇ। ਇਹ ਹੁਣ ਜਿਹੜੀ ਵੀਡੀਓ ਆਡੀਓ ਕਲਿੱਪ ਆ ਇਹ ਵਾਇਰਲ ਹੋਣ ਲੱਗ ਪਈ ਆ ਤੇ ਵਾਇਰਲ ਵੀ ਇੰਨੇ ਵੱਡੇ ਪੱਧਰ ਦੇ ਉੱਤੇ ਹੋਈ ਆ ਵੀ ਇਸ ਵੇਲੇ ਹਰਜਿੰਦਰ ਸਿੰਘ ਧਾਮੀ ਹੋਰਾਂ ਨੂੰ ਇਸ ਮਸਲੇ ਦੇ ਵਿੱਚੋਂ ਆਪਦਾ ਖਹਿੜਾ ਛੁਡਾਉਣਾ ਔਖਾ ਹੋਇਆ ਪਿਆ। ਜਾਣਕਾਰੀ ਇਹ ਪ੍ਰਾਪਤ ਹੋਈ ਹੈ ਵੀ ਜਿਹੜੀ ਇਹਨਾਂ ਨੂੰ ਮਹਿਲਾ ਕਮਿਸ਼ਨ ਨੇ ਕਿਹਾ ਸੀਗਾ ਵੀ ਭਾਈ ਸਾਡੇ ਸਵਾਲਾਂ ਦਾ ਉੱਤਰ ਦਿਓ ਵੀ ਤੁਸੀਂ ਇੱਕ ਔਰਤ ਦੀ ਬਦਨਾਮੀ ਕਿਵੇਂ ਕੀਤੀ ਆ, ਔਰਤ ਦੇ ਖਿਲਾਫ ਆਹ ਕੁਝ ਕਿਵੇਂ ਬੋਲਿਆ, ਤੇ ਸਤਾਰਾਂ ਤਰੀਕ ਤੱਕ ਦਾ ਨੋਟਿਸ ਦਿੱਤਾ ਸੀ ਵੀ ਸਾਨੂੰ ਤੁਸੀਂ ਇਸ ਮਸਲੇ ਦੇ ਉੱਤੇ ਉੱਤਰ ਦਿਓ। ਪਰ ਇਹਨਾਂ ਨੇ ਹੁਣ ਉੱਤਰ ਦਿੱਤਾ ਜੀ ਤੇ ਉੱਤਰ ਇਹਨਾਂ ਨੇ ਲੰਘੇ ਕੱਲ੍ਹ ਹੀ ਯਾਨੀ ਕਿ ਸੋਲਾਂ ਤਰੀਕ ਨੂੰ ਦਿੱਤਾ ਸੀਗਾ। ਇਹਦੇ ਵਿੱਚ ਧਾਮੀ ਹੋਰਾਂ ਨੇ ਕਿਹਾ ਜੀ ਕਿ ਗੁੱਸੇ ਦੇ ਵਿੱਚ ਮੇਰੇ ਮੂੰਹ ਦੇ ਵਿੱਚੋਂ ਸ਼ਬਦ ਨਿਕਲ ਗਏ, ਮੈਂ ਇਸ ਗੱਲ ਦੇ ਉੱਤੇ ਮਾਫੀ ਮੰਗਦਾ। ਪਰ ਮੈਨੂੰ ਲੱਗਦਾ ਨਹੀਂ ਵੀ ਇਕੱਲੀ ਮਾਫੀ ਇਹ ਗੱਲ ਕਹਿ ਕੇ ਤੇ ਖਹਿੜਾ ਛੁੱਟੂਗਾ। ਇਸ ਮਸਲੇ ਦੇ ਵਿੱਚ ਸ਼ਾਇਦ ਆਉਂਦੇ ਸਮੇਂ ਦੇ ਵਿੱਚ ਕਈ ਮੋੜ ਹੋਰ ਵੀ ਆਉਣ। ਵਿੱਚ ਵਿਚਾਲੇ ਤਾਂ ਇਹ ਵੀ ਸੁਣਿਆ ਵੀ ਕਹਿੰਦੇ ਵੀ ਸ਼ਾਇਦ ਇਹਨਾਂ ਨੂੰ ਬਦਲਣ ਦੀ ਤਿਆਰੀ ਵੀ ਕੀਤੀ ਜਾ ਰਹੀ ਹੈ, ਵੀ ਕੋਈ ਹੋਰ ਪ੍ਰਧਾਨ ਆ ਜਿਹੜਾ ਉਹ ਨਵਾਂ ਲਾਇਆ ਜਾਊਗਾ, ਸ਼ਾਇਦ ਇਸ ਤਰੀਕੇ ਦੀਆਂ ਗੱਲਾਂ ਵੀ ਆ। ਸੋ ਜੇਕਰ ਅੱਜ ਧਾਮੀ ਸਾਹਿਬ ਫਸ ਸਕਦੇ ਆ ਵੀ ਭਾਈ ਇੱਕ ਔਰਤ ਦੇ ਬਾਰੇ ਅਪਸ਼ਬਦਾਂ ਦੀ ਵਰਤੋਂ ਕਰਕੇ ਜਾਂ ਟੈਲੀਫੋਨ ਦੇ ਉੱਤੇ ਗਲਤ ਗੱਲਾਂ ਕਰਕੇ, ਤੇ ਫਿਰ ਭਾਈ ਆਪਾਂ ਹੈਗੇ ਸਾਰੇ ਇਹੋ ਜਿਹੇ ਹੀ ਆ, ਆਪਾਂ ਸਾਰਿਆਂ ਨੂੰ ਵੀ ਤੋਲ ਕੇ ਬੋਲਣਾ ਚਾਹੀਦਾ ਤੇ ਕਿਸੇ ਦੇ ਖਿਲਾਫ ਇੱਦਾਂ ਨਹੀਂ ਬੋਲਣਾ ਚਾਹੀਦਾ। ਸੋ ਧਾਮੀ ਸਾਹਿਬ ਜਿਹੜੀ ਕੁਰਸੀ ਦੇ ਉੱਤੇ ਬੈਠੇ ਆ, ਇਹ ਸਭ ਤੋਂ ਵੱਧ ਰੌਲਾ ਉਸ ਗੱਲ ਕਰਕੇ ਆ, ਕਿਉਂਕਿ ਤੁਸੀਂ ਦੇਖੋ ਜੀ ਇੱਕ ਪਾਸੇ ਤਾਂ ਜਥੇਦਾਰ ਸਾਹਿਬਾਨ ਨੇ ਇਹ ਗੱਲ ਕਹੀ ਆ ਕਿ ਸਾਰੇ ਹੀ ਤੁਸੀਂ ਇਕੱਠੇ ਹੋ ਜਾਓ ਤੇ ਸਾਰਿਆਂ ਨੂੰ ਇਕੱਠੇ ਹੋ ਕੇ ਤੇ ਅਕਾਲੀ ਦਲ ਮਜ਼ਬੂਤ ਕਰਨਾ ਚਾਹੀਦਾ। ਉਹਨਾਂ ਨੇ ਅਕਾਲੀ ਦਲ ਸੁਧਾਰ ਲਹਿਰ ਭੰਗ ਕਰਤੀ, ਉਹ ਕਹਿੰਦੇ ਜੀ ਅਸੀਂ ਇਕੱਠੇ ਹੁੰਦੇ ਹਾਂ ਹੁਣ, ਪਰ ਉਧਰਲੇ ਪਾਸੇ ਗਾਲਾਂ ਕੱਢੀਆਂ ਜਾ ਰਹੀਆਂ ਤੇ ਜਦੋਂ ਹੁਣ ਇਕੱਠੇ ਹੋਣ ਦੀ ਗੱਲ ਆਈ ਹੈ ਤੇ ਉਧਰੋਂ ਗਾਲਾਂ ਚੱਲ ਪਈਆਂ ਤੇ ਫਿਰ ਬੰਦਾ ਕੀ ਕਹੂਗਾ ਵੀ ਭਾਈ ਤੁਸੀਂ ਸਾਨੂੰ ਕਹਿੰਦੇ ਇਕੱਠੇ ਹੋਵੋ ਤੇ ਅਸੀਂ ਗਾਲਾਂ ਸੁਣਨ ਨੂੰ ਇਕੱਠੇ ਹੋਣਾ। ਸੋ ਇਹ ਮਾਮਲਾ ਜਿਹੜਾ ਭਖਿਆ ਹੋਇਆ, ਇਹ ਮਾਮਲਾ ਹਾਲੇ ਭਖਿਆ ਹੀ ਰਹਿਣਾ। ਮੈਨੂੰ ਲੱਗਦਾ ਵੀ ਧਾਮੀ ਸਾਹਿਬ ਦਾ ਇਸ ਮਸਲੇ ਦੇ ਵਿੱਚ ਕਾਫੀ ਨੁਕਸਾਨ ਹੋ ਸਕਦਾ। ਬਾਕੀ ਦੇਖਦੇ ਕੀ ਬਣਦਾ, ਪਰ ਫਿਲਹਾਲ ਇਸ ਮਸਲੇ ਤੇ ਰਾਜਨੀਤੀ ਚੱਲਦੀ ਹੈ। ਬੀਬੀ ਜਗੀਰ ਕੌਰ ਨੇ ਕਿਹਾ ਵੀ ਜੇਕਰ ਧਾਮੀ ਦੇ ਵਿੱਚ ਹਿੰਮਤ ਹੈ ਤਾਂ ਮੇਰੇ ਸਾਹਮਣੇ ਖੜ ਕੇ ਇੱਕ ਦੋ ਗੱਲਾਂ ਕਵੇ, ਮੈਂ ਉਹਨੂੰ ਫੇਰ ਮੰਨਾਂ ਵੀ ਭਾਈ ਇਹ ਕੁਛ ਕਹਿ ਵੀ ਸਕਦਾ। ਸੋ ਇਸ ਤਰੀਕੇ ਦੇ ਨਾਲ ਚੈਲੰਜ ਦਾ ਬੜਾ ਦੌਰ ਚੱਲ ਰਿਹਾ ਜੀ।
ਜੀ ਬਿਲਕੁਲ ਟਹਿਣਾ ਸਾਹਿਬ, ਉਧਰ ਦੂਸਰੇ ਬੰਨੇ ਨਰਾਇਣ ਸਿੰਘ ਚੌੜਾ ਕਹਿੰਦੇ ਚੌਦਾਂ ਦਿਨ ਦੇ ਲਈ ਜੇਲ੍ਹ ਭੇਜ ਦਿੱਤਾ ਗਿਆ।
ਹਾਂ ਬਿਲਕੁਲ ਜੀ, ਨਰਾਇਣ ਸਿੰਘ ਚੌੜਾ ਨੂੰ ਚੌਦਾਂ ਦਿਨਾਂ ਵਾਸਤੇ ਜੇਲ੍ਹ ਦੇ ਵਿੱਚ ਭੇਜ ਦਿੱਤਾ ਗਿਆ। ਨਰਾਇਣ ਸਿੰਘ ਚੌੜਾ ਜਿਹਨੇ ਕਿ ਸੁਖਬੀਰ ਬਾਦਲ ਦੇ ਵੱਲ ਗੋਲੀ ਚਲਾਈ ਸੀ ਤੇ ਉਹ ਗੋਲੀ ਨਹੀਂ ਸੀ ਲੱਗੀ, ਪਰ ਉਹਨੇ ਆਪਣੇ ਵੱਲੋਂ ਕਸਰ ਨਹੀਂ ਸੀ ਛੱਡੀ ਤੇ ਨਰਾਇਣ ਸਿੰਘ ਚੌੜਾ ਨੂੰ ਤਿੰਨ ਵਾਰ ਪੁਲਿਸ ਰਿਮਾਂਡ ਦੇ ਉੱਤੇ ਭੇਜਿਆ ਗਿਆ ਤੇ ਹੁਣ ਜਦੋਂ ਉਹਦਾ ਪੁਲਿਸ ਰਿਮਾਂਡ ਖਤਮ ਹੋ ਗਿਆ ਤੇ ਪਤਾ ਲੱਗਾ ਜੀ ਕਿ ਉਹਨੂੰ ਹੁਣ ਇਸ ਵੇਲੇ ਭੇਜ ਦਿੱਤਾ ਗਿਆ ਚੌਦਾਂ ਦਿਨ ਦੀ ਨਿਆਂਇਕ ਹਿਰਾਸਤ ਦੇ ਵਿੱਚ, ਯਾਨੀ ਕਿ ਉਹਨੂੰ ਇਸ ਵੇਲੇ ਭੇਜ ਦਿੱਤਾ ਗਿਆ ਇੱਧਰ ਜੇਲ੍ਹ ਦੇ ਵਿੱਚ। ਹੁਣ ਦੇਖਦੇ ਭਾਈ ਉਹਦੇ ਮਸਲੇ ਦੇ ਵਿੱਚ ਕਾਨੂੰਨ ਆਪਣਾ ਕੀ ਕੰਮ ਕਰਦਾ, ਪਰ ਗੱਲ ਇਹ ਵੀ ਨਰਾਇਣ ਸਿੰਘ ਚੌੜਾ ਦੇ ਬਾਰੇ ਭਾਵੇਂ ਉਹਨੂੰ ਕੋਈ ਕਹੇ ਜੀ ਭਾਈ ਸਾਹਿਬ ਭਾਈ ਨੇ ਐਂ ਕੀਤਾ, ਭਾਈ ਸਾਹਿਬ ਐਂ ਹੀ ਹੁੰਦੇ ਆ, ਭਾਈ ਸਾਹਿਬ ਐਂ ਹੀ ਹੁੰਦੇ ਆ, ਪਰ ਗੋਲੀ ਕਿਸੇ ਵੱਲ ਵੀ ਚਲਾਈ ਜਾਵੇ ਉਹ ਗਲਤ ਆ। ਗੋਲੀ ਚਲਾਉਣੀ ਬਿਲਕੁਲ ਗਲਤ ਗੱਲ ਆ, ਪਰ ਵੱਖ-ਵੱਖ ਤਰ੍ਹਾਂ ਦੇ ਲੋਕ ਹੁੰਦੇ ਆ, ਕੋਈ ਇਸੇ ਗੱਲ ਨੂੰ ਵਡਿਆਉਣ ਵਾਲਾ ਹੁੰਦਾ, ਕੋਈ ਇਸੇ ਗੱਲ ਦੇ ਉੱਤੇ ਚਿੰਤਾ ਕਰਨ ਵਾਲਾ ਹੁੰਦਾ ਤੇ ਕਈ ਇਸ ਗੱਲ ਨੂੰ ਵਡਿਆ ਵੀ ਰਹੇ ਆ ਵੀ ਦੇਖੋ ਚੌੜਾ ਨੇ ਗੋਲੀ ਚਲਾਤੀ, ਹਿੰਮਤ ਕੀਤੀ, ਬਹਾਦਰ ਬੰਦਾ, ਫਲਾਣਾ ਬੰਦਾ। ਬਾਕੀ ਅਕਾਲੀ ਦਲ ਦਾ ਕੀ ਬਣੂਗਾ ਇਹਦੇ ਬਾਰੇ ਕੁਝ ਕਹਿ ਨਹੀਂ ਸਕਦੇ। ਫਿਲਹਾਲ ਅਕਾਲੀ ਦਲ ਉਵੇਂ ਸੰਕਟ ਦੇ ਵਿੱਚ ਹੈ। ਅਕਾਲੀ ਦਲ ਆ ਜਿਹੜਾ ਉਸੇ ਤਰੀਕੇ ਦੇ ਨਾਲ ਹੀ ਆਪਾਂ ਜਾਣਦੇ ਹਾਂ ਵੀ ਮੁਸ਼ਕਿਲ ਘੜੀ ਦੇ ਵਿੱਚ ਆਇਆ ਹੋਇਆ ਜੀ।
ਜੀ ਬਿਲਕੁਲ ਸਹੀ। ਟਹਿਣਾ ਸਾਹਿਬ, ਹੁਣ ਗੱਲ ਕਰਦੇ ਹਾਂ ਜੀ ਲਾਰੈਂਸ ਬਿਸ਼ਨੋਈ ਦੀ ਜਿਹੜੀ ਇੰਟਰਵਿਊ ਹੋਈ ਸੀ, ਉਸ ਮਾਮਲੇ ਦੇ ਵਿੱਚ ਕਹਿੰਦੇ ਗਾਜ ਜਿਹੜੀ ਹੈ ਉਹ ਡੀਐਸਪੀ ਦੇ ਉੱਪਰ ਡਿੱਗ ਗਈ ਹੈ, ਨੌਕਰੀ ਤੋਂ ਹਟਾ ਦਿੱਤਾ ਗਿਆ ਜੀ ਡੀਐਸਪੀ।
ਹਾਂ ਬਿਲਕੁਲ ਜੀ ਬਿਲਕੁਲ, ਨੌਕਰੀ ਤੋਂ ਡੀਐਸਪੀ ਨੂੰ ਹਟਾ ਦਿੱਤਾ ਗਿਆ, ਕਿਉਂਕਿ ਪਹਿਲੀ ਗੱਲ ਤਾਂ ਇਹ ਵੀ ਬੜੀ ਮਹੱਤਵਪੂਰਨ ਗੱਲ ਆ, ਬਹੁਤ ਵੱਡੀ ਗੱਲ ਇਹ ਆ ਵੀ ਲਾਰੈਂਸ ਬਿਸ਼ਨੋਈ ਦੀ ਇੰਟਰਵਿਊ ਬਾਰੇ ਮੰਨੇ ਹੀ ਨਹੀਂ ਸੀਗੇ ਪਹਿਲਾਂ ਤਾਂ। ਪਹਿਲਾਂ ਤਾਂ ਕੋਈ ਮੰਨ ਕੇ ਨਹੀਂ ਰਾਜੀ ਸੀ ਵੀ ਭਾਈ ਲਾਰੈਂਸ ਬਿਸ਼ਨੋਈ ਦੀ ਇੰਟਰਵਿਊ ਹੈ ਜਿਹੜੀ ਉਹ ਇੱਥੇ ਹੋਈ ਆ, Punjab ਦੇ ਵਿੱਚ ਹੋਈ ਆ। ਇਹ ਤਾਂ ਤੁਸੀਂ ਦੇਖੋ ਵੀ ਐਂਡ ਦੇ ਉੱਤੇ ਮਜਬੂਰੀ ਦੇ ਵਿੱਚ ਮੰਨਣਾ ਪਿਆ, ਨਹੀਂ ਤਾਂ ਕੋਈ ਮੰਨ ਕੇ ਥੋੜ੍ਹੀ ਰਾਜੀ ਸੀ ਵੀ ਭਾਈ ਆਹ ਲਓ ਜੀ ਅਸੀਂ ਇੱਥੇ ਇੰਟਰਵਿਊ ਕੀਤੀ ਆ ਜਾਂ ਕਰਵਾਈ ਆ, ਸਾਨੂੰ ਐਂ ਕਰਨਾ ਚਾਹੀਦਾ ਸੀ ਜਾਂ ਨਹੀਂ ਕਰਨਾ ਚਾਹੀਦਾ ਸੀ। ਪਰ ਐਨ ਮੌਕੇ ਦੇ ਉੱਤੇ ਚਲੋ ਮੰਨਣਾ ਪੈ ਗਿਆ ਕਿਉਂਕਿ ਐਸ I T ਦੇ ਵੱਲੋਂ ਜਾਣਕਾਰੀ ਨਸ਼ਰ ਕੀਤੀ ਗਈ ਆ। ਫਿਰ ਉਸ ਤੋਂ ਬਾਅਦ ਅਗਲੀਆਂ ਗੱਲਾਂ ਚੱਲ ਪਈਆਂ ਵੀ ਭਾਈ ਇਸ ਗੱਲ ਦੇ ਉੱਤੇ ਵੀ ਕਿਵੇਂ ਨਾ ਕਿਵੇਂ ਪੋਚਾ ਫੇਰਿਆ ਜਾਵੇ, ਪਰ ਜਦੋਂ ਉਹ ਫਿਰਿਆ ਨਹੀਂ ਤੇ ਹੁਣ ਨਵੀਂ ਜਾਣਕਾਰੀ ਆ ਗਈ ਵੀ ਭਾਈ ਇਸ ਮਸਲੇ ਦੇ ਉੱਤੇ ਕਈ ਪੁਲਿਸ ਅਧਿਕਾਰੀਆਂ ਦੇ ਉੱਤੇ ਕਾਰਵਾਈ ਵੀ ਹੋ ਗਈ ਆ। ਉਹ ਜਿਹੜੀ ਕਾਰਵਾਈ ਤੋਂ ਬਾਅਦ ਹੁਣ ਨਵੀਂ ਜਾਣਕਾਰੀ ਆਈ ਹੈ ਜੀ ਕਿ ਜਿਹੜੇ ਡੀਐਸਪੀ ਗੁਰਸ਼ੇਰ ਸਿੰਘ ਆ ਉਹਨਾਂ ਨੂੰ ਨੌਕਰੀ ਤੋਂ ਕੱਢਿਆ ਜਾਵੇ, ਤੇ ਉਹਨਾਂ ਨੂੰ ਨੌਕਰੀ ਤੋਂ ਕੱਢ ਦਿੱਤਾ ਗਿਆ। ਹੁਣ ਇਹ ਵੀ ਜਾਣਕਾਰੀ ਪ੍ਰਾਪਤ ਹੋਈ ਆ, ਡੀਐਸਪੀ ਗੁਰਸ਼ੇਰ ਸਿੰਘ ਨੂੰ ਨੌਕਰੀ ਤੋਂ ਕੱਢ ਦਿੱਤਾ ਗਿਆ। ਹਾਈ ਕੋਰਟ ਦੇ ਵਿੱਚ ਸੀਨੀਅਰ ਪੁਲਿਸ ਅਧਿਕਾਰੀਆਂ ਦੇ ਵੱਲੋਂ ਇਹ ਜਾਣਕਾਰੀ ਪੇਸ਼ ਕੀਤੀ ਗਈ ਆ। ਤੇ ਉਸ ਤੋਂ ਅਗਲੀ ਗੱਲ ਇਹ ਆ ਮਹੱਤਵਪੂਰਨ ਬਈ ਪਤਾ ਲੱਗਾ ਜੀ ਕਿ ਗੁਰਸ਼ੇਰ ਸਿੰਘ ਤਾਂ ਕਹਿੰਦੇ ਨੇਪਾਲ ਦੇ ਰਾਹੀਂ ਬਾਹਰਲੇ ਮੁਲਕ ਦੇ ਵੱਲ ਪਹਿਲਾਂ ਭੱਜ ਗਏ ਸੀਗੇ। ਇੱਦਾਂ ਦੀਆਂ ਗੱਲਾਂ ਵੀ ਸਾਹਮਣੇ ਆ ਰਹੀਆਂ। ਹਾਲਾਂਕਿ ਇਹਦੇ ਵਿੱਚ ਕਿੰਨੀ ਸੱਚਾਈ ਹੈ ਇਹਦੇ ਬਾਰੇ ਕੁਝ ਕਹਿ ਨਹੀਂ ਸਕਦੇ, ਪਰ ਆਹ ਗੱਲਾਂ ਵੀ ਵਿੱਚ ਵਿਚਾਲੇ ਚੱਲੀਆਂ। ਦੇਖਦੇ ਭਾਈ ਆਉਂਦੇ ਸਮੇਂ ਦੇ ਵਿੱਚ ਕੀ ਬਣਦਾ, ਪਰ ਹੈਰਾਨੀ ਹੁੰਦੀ ਆ ਵੀ ਇਹ ਮਸਲੇ ਕਿਹੋ ਜਿਹੇ ਬਣੇ ਪਏ ਆ। ਇਹਨਾਂ ਮਸਲਿਆਂ ਦੇ ਵਿੱਚ ਹਰ ਰੋਜ਼ ਕੁਝ ਨਾ ਕੁਝ ਨਵਾਂ ਆ ਜਾਂਦਾ। ਤੁਸੀਂ ਦੇਖੋ ਵੀ ਪਹਿਲਾਂ ਤਾਂ ਇਸ ਮਸਲੇ ਦੇ ਉੱਤੇ ਕਿਸੇ ਨੇ ਪੈਰਾਂ ਤੇ ਪਾਣੀ ਨਹੀਂ ਸੀ ਪੈਣ ਦਿੱਤਾ। ਸਾਰੀ ਇਹ ਗੱਲ ਕਹਿੰਦੇ ਸੀ ਨਾ ਆਪਾਂ ਤਾਂ ਇਹ ਕੀਤਾ ਹੀ ਨੀਗਾ, ਸਾਡੇ ਵਾਲੇ ਪਾਸੇ ਤਾਂ ਇੰਟਰਵਿਊ ਹੋ ਹੀ ਨਹੀਂ ਸਕਦੀ, ਅਸੀਂ ਤਾਂ ਇੱਦਾਂ ਦਾ ਕੰਮ ਹੋ ਦੇਣੀ ਹੋਣ ਦੇਵਾਂਗੇ ਹੀ ਨਹੀਂ। ਇੱਕ ਇੰਟਰਵਿਊ ਰਾਜਸਥਾਨ ਦੇ ਵਿੱਚੋਂ ਨਿਕਲੀ, ਇੱਕ ਇੰਟਰਵਿਊ Punjab ਦੇ ਵਿੱਚੋਂ ਨਿਕਲੀ, ਤੇ ਫਿਰ ਪਤਾ ਲੱਗਾ ਜੀ ਕਿ ਭਾਈ ਸੱਚਾਈ ਤਾਂ ਆਹ ਹੈਗੀ ਆ। ਸੋ ਪਹਿਲਾਂ ਇਸ ਗੱਲ ਦੇ ਉੱਤੇ ਕੋਈ ਰਜ਼ਾਮੰਦੀ, ਕੋਈ ਮੰਨ ਕੇ, ਕੋਈ ਇਸ ਗੱਲ ਦੇ ਉੱਤੇ ਗਲਤੀ ਕਬੂਲ ਕਰਕੇ ਰਾਜ਼ੀ ਨਹੀਂ ਸੀ ਵੀ ਸਾਡੇ ਵਾਲੇ ਪਾਸੇ ਵੀ ਆਹ ਕੁਝ ਹੋਇਆ ਜੀ।
ਜੀ ਬਿਲਕੁਲ। ਟਹਿਣਾ ਸਾਹਿਬ, ਉੱਧਰ ਗੱਲ ਹੁਣ ਕਰਦੇ ਹਾਂ ਜੀ ਭਾਜਪਾ ਦੀ। ਕਹਿੰਦੇ ਮਹਿੰਦਰ ਭਗਤ ਹੋਰਾਂ ਦੇ ਸਮੇਤ ਸੋਲਾਂ ਜਣਿਆਂ ਨੂੰ ਭਾਜਪਾ ਨੇ ਪਾਰਟੀ ਚੋਂ ਬਾਹਰ ਕੱਢ ਦਿੱਤਾ।
ਹਾਂ ਬਿਲਕੁਲ ਜੀ ਬਿਲਕੁਲ, ਮਹਿੰਦਰ ਭਗਤ ਮਹਿੰਦਰ ਭਗਤ ਦੇ ਬਾਪ ਭਗਤ ਚੂਨੀ ਲਾਲ ਸਮੇਤ ਤੇ ਹੋਰ ਜਿਹੜੇ ਪਤਾ ਲੱਗਾ ਜੀ ਕਿ ਪੰਦਰਾਂ ਸੋਲਾਂ ਜਾਣੇ ਉਹਨਾਂ ਨੂੰ ਪਾਰਟੀ ਦੇ ਵਿੱਚੋਂ ਬਾਹਰ ਦਾ ਰਸਤਾ ਦਿਖਾ ਦਿੱਤਾ ਗਿਆ, ਕਿਉਂਕਿ ਉਹ ਕਹਿੰਦੇ ਜੀ ਇਹ ਪਾਰਟੀ ਵਿਰੋਧੀ ਗਤੀਵਿਧੀ ਹੈ। ਮਹਿੰਦਰ ਭਗਤ ਤਾਂ ਇਸ ਵੇਲੇ ਆਪਾਂ ਜਾਣਦੇ ਹਾਂ ਕਿ ਇੱਥੇ ਪਾਰਟੀ ਦੇ ਵਿੱਚ ਆਮ ਆਦਮੀ ਪਾਰਟੀ ਦੇ ਵਿੱਚ ਉਹ ਆਮ ਆਦਮੀ ਪਾਰਟੀ ਦੇ ਵੱਲੋਂ ਮੰਤਰੀ ਆਪਾਂ ਜਾਣਦੇ ਹਾਂ, ਪਰ ਗੱਲ ਇਹ ਜੀ ਕਿ ਉਹਨਾਂ ਦੇ ਪਿਤਾ ਜਿਹੜੇ ਭਗਤ ਚੂਨੀ ਲਾਲ ਉਹ ਹਾਲੇ ਵੀ ਬੀਜੇਪੀ ਦੇ ਵਿੱਚ ਸੀਗੇ।
ਹਾਲਾਂਕਿ ਉਹਨਾਂ ਨੇ ਬੀਜੇਪੀ ਦੇ ਵਿੱਚ ਆਪਣੀਆਂ ਗਤੀਵਿਧੀਆਂ ਖਤਮ ਕੀਤੀਆਂ ਹੋਈਆਂ ਉਮਰ ਦੇ ਤਕਾਜ਼ੇ ਦੇ ਕਰਕੇ। ਉਹਨਾਂ ਨੇ ਪਹਿਲਾਂ ਹੀ ਇਹ ਗੱਲ ਕਹੀ ਸੀ ਕਿ ਮੇਰੀ ਸਿਹਤ ਨਹੀਂ ਠੀਕ ਰਹਿੰਦੀ ਤੇ ਮੇਰੀ ਉਮਰ ਹੁਣ ਵੱਡੀ ਹੈ, ਇਸ ਕਰਕੇ ਭਾਈ ਮੈਂ ਇਸ ਗੱਲ ਦੇ ਨਾਲ ਹੁਣ ਤੁਰ ਤੁਰ ਨਹੀਂ ਸਕਦਾ ਸਿਆਸਤ ਦੇ ਵਿੱਚ। ਪਰ ਗੱਲ ਇਹ ਕਿ ਹੁਣ ਇਸ ਮਾਮਲੇ ਦੇ ਵਿੱਚ ਨਵਾਂ ਮੋੜ ਆਇਆ ਕਿ ਉਹਨਾਂ ਨੂੰ ਪਾਰਟੀ ਦੇ ਵਿੱਚੋਂ ਬਾਹਰ ਕੱਢ ਦਿੱਤਾ ਗਿਆ। ਇਕੱਲੇ ਉਹਨਾਂ ਨੂੰ ਨਹੀਂ, ਕੁਝ ਕੁ ਹੋਰ ਜਿਹੜੇ ਬੀਜੇਪੀ ਦੇ ਆਗੂ ਆ, ਜਿਹੜੇ ਕਿ ਜਾਂ ਗੈਰ ਸਰਗਰਮ ਸੀ ਜਾਂ ਜਿਹੜੇ ਹੋਰ ਪਾਰਟੀ ਵਿਰੋਧੀ ਗਤੀਵਿਧੀਆਂ ਵਾਲੇ ਸੀ, ਉਹਨਾਂ ਨੂੰ ਵੀ ਪਾਰਟੀ ਦੇ ਵਿੱਚੋਂ ਕੱਢਤਾ। ਮਹਿੰਦਰ ਭਗਤ ਦੇ ਪਿਤਾ ਜਿਹੜੇ ਭਗਤ ਚੂਨੀ ਲਾਲ ਆ, ਇਹ ਕਿਸੇ ਵੇਲੇ Punjab ਦੇ ਕੈਬਨਿਟ ਮੰਤਰੀ ਵੀ ਰਹੇ। ਜਦੋਂ ਅਕਾਲੀ ਦਲ ਤੇ ਬੀਜੇਪੀ ਗੱਠਜੋੜ ਦੀ ਸਰਕਾਰ ਸੀ, ਉਸ ਵੇਲੇ ਇਹ ਬੀਜੇਪੀ ਦੇ ਕੋਟੇ ਦੇ ਵਿੱਚੋਂ ਮੰਤਰੀ ਰਹੇ ਆ। ਪਰ ਹੁਣ ਕਿਉਂਕਿ ਉਮਰ ਇਹਨਾਂ ਦੀ ਕਾਫੀ ਹੋ ਗਈ ਆ ਤੇ ਹੁਣ ਇਹ ਤੁਰ ਫਿਰ ਨਹੀਂ ਸਕਦੇ ਬਹੁਤਾ, ਹੁਣ ਇਹ ਸਿਆਸੀ ਸਰਗਰਮੀਆਂ ਦੇ ਵਿੱਚ ਵਿਚਰ ਨਹੀਂ ਸਕਦੇ। ਇਸ ਕਰਕੇ ਇਹਨਾਂ ਨੇ ਪਹਿਲਾਂ ਹੀ ਗੱਲ ਕਹਿਤੀ ਸੀ ਕਿ ਭਾਈ ਮੇਰੀ ਫੋਟੋ ਤੇ ਮੇਰੇ ਵਿਚਾਰ ਜਿਹੜੇ ਉਹ ਨਾ ਲਾਏ ਜਾਣ, ਮੈਂ ਹੁਣ ਬਿਲਕੁਲ ਸੀਮਤ ਆ, ਮੈਂ ਘਰ ਤੱਕ ਸੀਮਤ ਆ। ਪੁੱਤ ਇਹਨਾਂ ਦਾ ਆਮ ਆਦਮੀ ਪਾਰਟੀ 'ਚ ਹੈ, ਭਗਤ ਚੂਨੀ ਲਾਲ ਆਪ ਆ ਜਿਹੜੇ ਉਹ ਬੀਜੇਪੀ ਦੇ ਵਿੱਚ, ਤੇ ਬੀਜੇਪੀ ਨੇ ਇਹਨਾਂ ਨੂੰ ਅੱਜ ਬਾਹਰ ਕੱਢਤਾ ਜੀ।
ਜੀ ਬਿਲਕੁਲ। ਟਹਿਣਾ ਸਾਹਿਬ, ਅੱਗੇ ਵਧਦੇ ਹਾਂ, ਗੱਲ ਕਰਦੇ ਹਾਂ ਹੁਣ ਇੱਕ ਇਹੋ ਜਿਹੇ ਅੰਕੜੇ ਦੀ ਜਿਹਨੇ ਸਾਰਿਆਂ ਨੂੰ ਹੈਰਾਨ ਕਰ ਦਿੱਤਾ ਹੈ। ਕਹਿੰਦੇ Punjab ਦੇ ਲੋਕ ਇੱਕ ਦਿਨ ਦੇ ਵਿੱਚ ਪੈਂਤੀ ਕਰੋੜ ਦਾ ਬੋਤਲਬੰਦ ਪਾਣੀ ਪੀ ਜਾਂਦੇ ਨੇ।
ਹਾਂ ਬਿਲਕੁਲ ਜੀ, ਪੈਂਤੀ ਕਰੋੜ ਦਾ ਬੋਤਲਬੰਦ ਪਾਣੀ ਤੇ ਕੋਲਡ ਡਰਿੰਕ Punjab ਦੇ ਲੋਕ ਇੱਕ ਦਿਨ ਦੇ ਵਿੱਚ ਪੀ ਜਾਂਦੇ ਪੈਂਤੀ ਕਰੋੜ ਦਾ। ਮਤਲਬ ਇਹ ਆ ਵੀ ਇੱਕ ਸਾਲ ਦੇ ਵਿੱਚ Punjab ਦੇ ਲੋਕ ਆ ਜਿਹੜੇ ਬਾਰਾਂ ਸੌ ਕਰੋੜ ਰੁਪਈਏ ਤੋਂ ਵੱਧ ਦਾ ਬੋਤਲਬੰਦ ਪਾਣੀ, ਕੋਲਡ ਡਰਿੰਕ ਤੇ ਡੱਬਾ ਬੰਦ ਜੂਸ ਪੀ ਜਾਂਦੇ ਆ, ਬਾਰਾਂ ਸੌ ਕਰੋੜ ਰੁਪਈਏ ਦਾ। ਤੇ ਜੇ ਆਪਾਂ ਗੱਲ ਕਰੀਏ ਸਾਢੇ ਸੱਤ ਸਾਲਾਂ ਦੀ, ਤੇ ਬਾਹਠ ਹਜ਼ਾਰ ਕਰੋੜ ਤੋਂ ਵੱਧ Punjab ਦੇ ਲੋਕਾਂ ਨੇ ਕੋਲਡ ਡਰਿੰਕ ਦੇ ਉੱਤੇ, ਜੂਸ ਦੇ ਉੱਤੇ ਤੇ ਬੋਤਲਬੰਦ ਪਾਣੀ ਦੇ ਉੱਤੇ ਖਰਚ ਕੀਤਾ। ਤੇ ਇਹ ਉਹ Punjab ਆ ਜਿੱਥੇ ਕਿ ਆਪਾਂ ਪੰਜ ਦਰਿਆਵਾਂ ਦੀ ਧਰਤੀ ਕਹਿੰਦੇ ਆ, ਜਿੱਥੇ ਕਿ Punjab ਦੇ ਵਿੱਚ ਕਹਿੰਦੇ ਕਿ ਦੁੱਧ ਦਹੀਂ ਦੀਆਂ ਨਦੀਆਂ ਵਗਦੀਆਂ ਸੀ। ਅੱਜ ਕੱਲ੍ਹ ਉੱਥੇ ਡੱਬਾ ਬੰਦ ਜੂਸ ਦੀਆਂ ਤੇ ਕੋਲਡ ਡਰਿੰਕਾਂ ਦੀਆਂ ਨਦੀਆਂ ਵਗਦੀਆਂ। ਬੱਚੇ ਬੱਚੇ ਤੱਕ ਇਹਨਾਂ ਚੀਜ਼ਾਂ ਦੀ ਪਹੁੰਚ ਹੋ ਗਈ ਆ। ਇਹ ਚੀਜ਼ਾਂ ਸਿਹਤ ਲਈ, ਚਲੋ ਪਾਣੀ ਤਾਂ ਪੀਣਾ ਜ਼ਰੂਰੀ ਆ, ਪਾਣੀ ਤੇ ਸਾਨੂੰ ਆਪਣੇ ਤੇ ਭਰੋਸਾ ਹੀ ਨਹੀਂ ਰਿਹਾ। ਤੇ ਉੱਦਾਂ ਆਪਾਂ ਜਾਣਦੇ ਕਿ ਪਵਨ ਗੁਰੂ ਤੇ ਪਾਣੀ ਸਾਡਾ ਪਿਤਾ, ਪਰ ਸਾਨੂੰ ਆਪਣੇ ਪਿਤਾ ਦੇ ਉੱਤੇ ਵੀ ਭਰੋਸਾ ਨਹੀਂ ਰਿਹਾ। ਤੇ ਅਗਲੀ ਗੱਲ ਮਹੱਤਵਪੂਰਨ ਇਹ ਆ ਵੀ ਜਿਸ ਤਰੀਕੇ ਦੇ ਨਾਲ Punjab ਦੇ ਲੋਕ ਇਹਨਾਂ ਚੀਜ਼ਾਂ ਦੇ ਉੱਤੇ ਫਾਲਤੂ ਖਰਚ ਕਰ ਰਹੇ ਆ, ਜਾਂ ਕਹਿ ਦਈਏ ਲੋੜ ਮੁਤਾਬਕ ਭਾਵੇਂ ਕਰਦੇ ਹੋਣ, ਪਰ ਅਸੀਂ ਆਪ ਹੀ ਪਲੀਤ ਕੀਤਾ ਨਾ ਸਾਰਾ ਪਾਣੀ ਵੀ, ਅਸੀਂ ਹਵਾ ਵੀ, ਸਾਰਾ ਕੁਝ ਕਰਤਾ ਬਰਬਾਦ। ਤੇ ਹੁਣ ਦੇਖੋ ਸਾਨੂੰ ਇਸ ਤਰੀਕੇ ਨਾਲ ਬੋਤਲਬੰਦ ਪਾਣੀ ਪੀਣਾ ਪੈਂਦਾ। ਅੱਜ Punjab ਦੇ ਵਿੱਚ ਪਾਣੀ ਵੀ ਕਈ ਤਰ੍ਹਾਂ ਦਾ ਹੋ ਗਿਆ, ਘਰ ਘਰ ਦੇ ਵਿੱਚ ਆਰ ਓ ਆ, ਪਿੰਡ ਦੇ ਪਿੰਡ ਦੇ ਵਿੱਚ ਆਰ ਓ ਸਿਸਟਮ ਲੱਗੇ ਆ। ਬੋਤਲਬੰਦ ਪਾਣੀ ਉਸ ਥਾਂ ਦੇ ਉੱਤੇ ਵੀ ਪਹੁੰਚਿਆ ਹੋਇਆ ਜਿਹੜੀ ਥਾਂ ਦੇ ਉੱਤੇ ਆਟਾ ਹੈ ਨਹੀਂ, ਜਿਹੜੀ ਥਾਂ ਦੇ ਉੱਤੇ ਖਾਣ ਵਾਲੀ ਚੀਜ਼ ਨਾ ਹੋਵੇ, ਉਸ ਥਾਂ ਤੇ ਕੋਲਡ ਡਰਿੰਕ ਤੇ ਬੋਤਲ ਵਾਲਾ ਪਾਣੀ ਪਹੁੰਚਿਆ। ਜਿੱਥੇ ਇੱਕ ਵੀ ਬੰਦਾ ਹੈਗਾ ਇਸ ਧਰਤੀ ਦੇ ਉੱਤੇ, ਉੱਥੇ ਵੀ ਬੋਤਲ ਵਾਲਾ ਪਾਣੀ ਪਹੁੰਚਿਆ ਹੋਇਆ। ਸੋ ਇਹ ਹੈ ਜੀ ਕਿ ਉਹ ਤਾਂ ਚਲੋ ਮਾਰਕੀਟਿੰਗ ਆ, ਉਹਨਾਂ ਨੇ ਆਪਣਾ ਸੌਦਾ ਵੇਚਣਾ, ਪਰ ਅਸੀਂ ਪੰਜਾਬੀਆਂ ਨੇ, ਪੰਜ ਦਰਿਆਵਾਂ ਦੀ ਧਰਤੀ ਵਾਲੇ ਪੰਜਾਬੀਆਂ ਨੇ Punjab ਦਾ ਕੀ ਕਰਤਾ ਤੇ ਪਾਣੀ ਕਿਵੇਂ ਬਰਬਾਦ ਕਰਤਾ, ਇਹਦੇ ਬਾਰੇ ਪਤਾ ਲੱਗਦਾ ਜੀ।
ਜੀ ਬਿਲਕੁਲ। ਟਹਿਣਾ ਸਾਹਿਬ, ਠੰਡ ਦਾ ਕੀ ਹਾਲ ਹੈ ਜੀ? ਮੌਸਮ ਕਿੰਨਾ ਕੁ ਬਦਲ ਗਿਆ?